ਇੱਕ ਖਬਰ ਅੱਜ ਕੱਲ੍ਹ ਬਹੁਤ ਵਾਇਰਲ ਹੋਈ ਪਈ ਹੈ, ਕੋਈ ਚਾਹ ਵਾਲੀ ਕੁੜੀ ਸੀ। ਮੈਂ social media 'ਤੇ ਕਈ ਵਾਰੀ ਜਦੋਂ ਆਪਾਂ ਵੇਖਦੇ ਹਾਂ ਨਾ, ਤੇ ਉਹ ਬਹੁਤਾ ਤਾਂ ਇਹ ਹੁੰਦਾ ਵੀ ਚਲੋ ਲੋਕ ਅੱਜ ਕੱਲ੍ਹ ਐਂਟਰਟੇਨਮੈਂਟ ਹੀ ਕਰਦੇ ਆ, ਪਰ ਉਹ ਕਿਤੇ ਨਾ ਕਿਤੇ ਕਿਸੇ ਉਹ ਹੈਲਪਿੰਗ ਹੈਂਡ ਵੀ ਬਣ ਜਾਂਦਾ ਹੈ, ਪਰ ਕਿਤੇ ਨਾ ਕਿਤੇ ਉਹ ਕਲੇਸ਼ ਦਾ ਕਾਰਨ ਵੀ ਬਣ ਜਾਂਦਾ।
ਜੀ। ਹੂੰ ਹੂੰ
ਕਈ ਇਹੋ ਜਿਹੀਆਂ ਨਿੱਜੀ ਚੀਜ਼ਾਂ ਵੀ ਲੋਕਾਂ ਦੀਆਂ ਨਿਕਲ ਕੇ ਬਾਹਰ ਆ ਜਾਂਦੀਆਂ, ਜਿਹੜੀਆਂ ਲੋਕਾਂ ਦੀਆਂ ਆਮ ਨਹੀਂ ਆਪਾਂ ਨੂੰ ਪਤਾ ਲੱਗਦਾ ਹੁੰਦਾ।
ਹੂੰ ਜੀ।
ਤੇ ਇੱਕ ਚਾਹ ਵਾਲੀ ਕੁੜੀ ਦੀ ਵੀਡੀਓ ਹੋਈ ਆ ਵਾਇਰਲ, ਜਿਹੜੀ ਇਕੱਲੀ ਚਾਹ ਬਣਾਉਂਦੀ ਸੀ, ਉਹਨੂੰ ਕਿਸੇ ਸੱਜਣ ਨੇ ਹੈਲਪ ਵੀ ਕੀਤੀ। ਉਹਦੇ ਕਰਕੇ ਜਦੋਂ social media 'ਤੇ ਸਾਹਮਣੇ ਆਈ ਤਾਂ ਇਮੋਸ਼ਨਲੀ ਕਹਿ ਲਓ, ਜਜ਼ਬਾਤੀ ਹੋ ਕੇ ਉਹ ਆਪਦੇ ਪਿਤਾ 'ਤੇ ਹੀ ਉਹਨੇ ਕੁਛ ਇਲਜ਼ਾਮ ਲਾਤੇ। ਫਿਰ ਉਹ ਪਿਤਾ ਸਾਹਮਣੇ ਆ ਗਏ। ਪੂਰਾ ਕੀ ਮਾਜਰਾ ਜੀ?
ਨਹੀਂ ਦੇਖੋ, ਮੈਂ social media ਤੇ ਨਾ ਸੱਚ ਦੱਸਾਂ ਤੁਹਾਨੂੰ ਇਮਾਨਦਾਰੀ ਨਾਲ, ਉਹ ਹਰੀ ਜਿਹੀ ਬੱਤੀ ਮੇਰੀ ਜਗਦੀ ਦਿਖਦੀ ਦਿਖਦੀ ਆ, ਇੰਟਰਨੈਟ ਚੱਲਦਾ ਰਹਿੰਦਾ ਬਸ 4-5 ਘੰਟੇ ਛੱਡ ਕੇ।
ਜੀ। ਹੂੰ। ਜੀ।
ਬਟ ਮੈਂ ਨਾ ਇੰਨਾ ਜ਼ਿਆਦਾ ਆਹ ਚੀਜ਼ਾਂ ਤੇ ਨਹੀਂ ਧਿਆਨ ਕੇਂਦਰਿਤ ਕਰ ਪਾਉਂਦਾ। ਜਿਹੜੀ ਚੀਜ਼ ਵਾਇਰਲ ਹੁੰਦੀ ਆ, ਆਹ ਵੀ ਹੁਣੇ ਮੈਂ ਜਦੋਂ ਵੇਖਿਆ ਨਾ, ਮੇਰੇ ਬਹੁਤ ਸਾਰੇ ਦੋਸਤ ਕਮੈਂਟ ਕਰ ਰਹੇ ਸੀ ਚਾਹ ਵਾਲੀ ਕੁੜੀ, ਚਾਹ ਵਾਲੀ ਕੁੜੀ।
ਜੀ। ਜੀ ਜੀ ਜੀ।
ਤੇ ਮੈਂ ਆਖਿਆ ਕੋਈ ਉਸੇ ਤਰ੍ਹਾਂ ਹੀ ਜਿੱਦਾਂ ਕੋਈ ਅੱਗੇ ਬੜੀਆਂ ਮਹਾਨ ਹਸਤੀਆਂ ਆਉਂਦੀਆਂ ਨੇ ਸਾਡੀਆਂ, ਕਿ ਹੁਣ ਮੈਂ ਨਾਂ ਨਹੀਂ ਲੈਂਦਾ ਹੁੰਦਾ, ਉਹ ਆਪੇ ਸਮਝ ਜਾਂਦੇ ਆ ਕਿ ਮਿੰਟੂ ਨੇ ਸਾਡੀ ਗੱਲ ਕਰ ਦਿੱਤੀ ਆ।
ਹੂੰ ਹੂੰ। ਜੀ ਜੀ ਜੀ। ਜੀ।
ਮੈਂ ਕਿਹਾ ਕੋਈ ਮਹਾਨ ਹਸਤੀਆਂ ਦੀ ਫਹਿਰਿਸਤ ਦੇ ਵਿੱਚ ਕੋਈ ਹੋਰ ਆ ਗਿਆ ਹੋਵੇਗਾ ਬਾਈ।
ਜੀ ਜੀ ਜੀ।
ਪਰ ਜਦੋਂ ਕਾਫੀ ਸੰਜੀਦਾ ਬੰਦਿਆਂ ਨੇ ਲਿਖਿਆ ਹੋਇਆ ਸੀਗਾ ਤਾਂ ਉਹ ਫਿਰ ਥੋੜ੍ਹੀ ਜਿਹੀ ਮੈਂ ਇੱਕ ਵੀਡੀਓ ਦੇਖੀ ਕਿ ਉਹ ਬੱਚੀ ਆ, ਸ਼ਾਇਦ ਕੋਈ 15 ਕੁ ਸਾਲ ਦੇ ਨੇੜੇ ਉਹਦੀ ਉਮਰ ਲੱਗਦੀ ਹੈ ਵੀਡੀਓ ਤੋਂ ਅੰਦਾਜ਼ਨ, ਕਿ ਬਈ ਉਹਨੇ ਕੋਈ ਆਪਣੀ ਗੱਲਬਾਤ ਰੱਖੀ ਕਿ ਵੀ ਸ਼ਾਇਦ ਮੇਰਾ ਪਿਤਾ ਨਹੀਂ ਹੈਗਾ, ਉਹ ਨਸ਼ੇੜੀ ਸੀਗਾ, ਕੁੱਟਦਾ ਮਾਰਦਾ ਸੀਗਾ, ਤਾਂ ਅਸੀਂ ਆਪਦੀ ਮਿਹਨਤ ਕਰਦੇ ਹਾਂ।
ਜੀ। ਜੀ ਜੀ, ਲੱਗਦੀ ਬਿਲਕੁਲ। ਜੀ। ਜੀ। ਜੀ।
ਤੇ ਇੱਕ ਜਦੋਂ ਤੁਸੀਂ ਉਹ ਚੀਜ਼ ਦੇਖਦੇ ਹੋ, ਐਲਗੋਰਿਦਮ ਜਿਹੜਾ ਉਹ ਉਸ ਤਰ੍ਹਾਂ ਚੱਲਦਾ ਹੈ, ਤੇ ਇੱਕ ਮੈਨੂੰ ਵੀਡੀਓ ਮੰਨੇ ਦੀ ਮਿਲ ਗਈ ਕਿ ਮੰਨਾ ਉੱਥੇ ਰੋ ਵੀ ਰਿਹਾ ਤੇ ਲੱਖ ਰੁਪਈਆ ਵੀ ਦੇ ਰਿਹਾ।
ਜੀ। ਹੂੰ। ਜੀ।
ਤੇ ਨਾਲ ਲੱਗ ਵੀ ਇੱਕ ਹੋਰ ਵੀਡੀਓ ਆ ਗਈ ਕਿ ਜਿਹਦੇ 'ਚ ਇੱਕ ਪੱਤਰਕਾਰ ਉਹਦੇ ਪਿਤਾ ਕੋਲ ਪਹੁੰਚ ਗਿਆ।
ਹੂੰ। ਬਿਲਕੁਲ ਬਿਲਕੁਲ।
ਹੁਣ ਅੱਜ ਕੱਲ੍ਹ ਤੁਹਾਨੂੰ ਪਤਾ ਕਿ social media ਤੇ ਵਾਇਰਲ ਚੀਜ਼ ਸਭ ਤੋਂ ਵੱਡੀ ਤੇ ਸਭ ਤੋਂ ਖਤਰਨਾਕ ਖਬਰ ਹੁੰਦੀ ਆ।
ਜੀ ਜੀ ਜੀ।
ਉਹ ਜਦੋਂ ਪੱਤਰਕਾਰ ਪਹੁੰਚ ਗਏ ਤੇ ਉੱਥੇ ਆਂਢ ਗੁਆਂਢ ਦੇ ਲੋਕ ਵੀ ਇਕੱਠੇ ਹੋਏ।
ਜੀ।
ਉਹਨਾਂ ਨੇ ਉਹ ਸਰਦਾਰ ਸਾਹਿਬ ਬਾਰੇ ਕਿਹਾ ਕਿ ਅਸੀਂ ਤੇ ਅੱਜ ਤੱਕ ਇਸ ਬੰਦੇ ਨੂੰ ਯਾਰ ਨਸ਼ਾ ਕਰਦੇ ਨਹੀਂ ਵੇਖਿਆ, ਗੁਰੂ ਘਰੇ ਜਾਂਦਾ ਹੈ, ਆਪਦਾ ਆਟੋ ਚਲਾਉਂਦਾ ਹੈ, ਬਿਰਧ ਉਹਦੀ ਇੱਕ ਮਾਤਾ ਹੈ, ਉਹਦੀ ਸਾਂਭ ਸੰਭਾਲ ਕਰਦਾ।
ਜੀ। ਹੂੰ।
ਉਹ ਬੰਦਾ ਵੀ ਰੋ ਪਿਆ।
ਜੀ। ਜੀ ਜੀ।
ਮੇਰੇ ਵੀ ਮਨ ਨੂੰ ਕੁਛ ਹੋਇਆ ਕਿ ਯਾਰ ਇਹ ਬੰਦਾ ਤੇ ਵਿਚਾਰਾ ਜਿਸ ਤਰ੍ਹਾਂ ਕਹਿ ਲਓ ਕਿ ਕਿਰਦਾਰ ਕੁਸ਼ੀ ਦਾ ਮਾਰਿਆ ਰੋ ਰਿਹਾ ਕਿ ਯਾਰ ਮੈਨੂੰ ਨਸ਼ੇੜੀ ਵੀ ਬਣਾ ਦਿੱਤਾ।
ਜੀ।
ਅੱਛਾ, ਗੱਲ ਇਹ ਆ, ਇੱਕ ਨਾ ਬੜੀ ਖੂਬਸੂਰਤ ਗੱਲ ਕਹੀ ਸੀ ਸ਼ਾਇਦ ਆਸ਼ੂਤੋਸ਼ ਨੇ, ਆਸ਼ੂਤੋਸ਼ ਐਕਟਰ ਹੈ ਬਹੁਤ ਤਗੜੇ, ਤੇ ਉਹ ਮਤਲਬ ਕਿ ਜ਼ਹੀਨ ਵਿਅਕਤੀ ਨੇ, ਉਸਨੇ ਕਿਹਾ ਸੀਗਾ ਕਿ सबके अपने अपने सत्य, सबके अपने अपने झूठ।
ਜੀ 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 ਬਿਲਕੁਲ। ਹੂੰ, ਬਿਲਕੁਲ। ਜੀ।
किसी को कोई कहता लाभ इसको तो किसी को लगती लूट।
ਹੂੰ, ਕਿਆ ਬਾਤ।
ਮਤਲਬ ਕਿ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਸਭ ਦੇ ਆਪੋ ਆਪਣੇ ਸੱਚ ਹੁੰਦੇ ਆ, ਸਭ ਦੇ ਆਪੋ ਆਪਣੇ ਝੂਠ ਹੁੰਦੇ ਆ।
ਬਿਲਕੁਲ। ਜੀ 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 ਜੀ।
ਕਿਸੇ ਲਈ ਉਹ ਲਾਭ ਆ, ਕਿਸੇ ਲਈ ਉਹਨੂੰ ਲੱਗਦਾ ਕਿ ਲੁੱਟ ਕਰ ਰਿਹਾ।
ਬਿਲਕੁਲ ਬਿਲਕੁਲ ਬਿਲਕੁਲ।
ਹੁਣ ਇਹ ਚੀਜ਼ ਬਿਲਕੁਲ ਢੁਕਵੀਂ ਆ।
ਹੂੰ।
ਮੈਂ ਆਸ਼ੂਤੋਸ਼ ਦੇ ਮੂੰਹੋਂ ਜਿਹੜੀ ਗੱਲ ਸੁਣੀ ਹੈ ਨਾ, ਤਾਂ ਉਹ ਇੱਥੇ ਢੁਕਵੀਂ ਆ ਕਿ ਉਸ ਕੁੜੀ ਨੇ ਪਤਾ ਨਹੀਂ ਕਿਉਂ, ਜਾਂ ਹੋ ਸਕਦਾ ਕਿਸੇ ਨੇ ਸਿਖਾਇਆ ਹੋਵੇ ਬਈ ਉਹਨਾਂ ਦਾ ਪਰਿਵਾਰਕ ਝਗੜਾ, ਮੈਂ ਵਿਅਕਤੀਗਤ ਜ਼ਿੰਦਗੀ 'ਚ ਬਹੁਤ ਘੱਟ ਦਖਲ ਦੇਣ ਵਾਲਾ ਵਿਅਕਤੀ, ਨਿੱਜੀ ਜ਼ਿੰਦਗੀ 'ਚ ਮੇਰਾ ਇਹ ਸੁਭਾਅ ਕਿ ਮੇਰੇ ਭਰਾ ਦੇ ਘਰ ਕੀ ਹੋਣ ਡਿਆ, ਮੈਂ ਬਹੁਤਾ ਦਖਲ ਨਹੀਂ ਦਿੰਦਾ ਬਈ, ਸਿੱਧਾ ਸਿੱਧਾ ਆਪਣਾ ਹਿਸਾਬ ਕਿਤਾਬ ਆ ਕਿ ਆਪੋ ਆਪਣੇ ਪੈਰਾਂ ਤੇ ਜਿਹੜੇ ਲੋਕ ਖਲੋਤੇ ਉਹ ਆਪੋ ਆਪਣੇ ਮੰਦੇ ਚੰਗੇ ਦਾ ਜ਼ਿੰਮੇਵਾਰ ਨੇ।
ਜੀ। ਬਿਲਕੁਲ। ਜੀ ਜੀ ਜੀ। ਜੀ ਜੀ। ਚਲੋ, ਚਾਹੀਦਾ ਵੀ ਨਹੀਂ ਹੁੰਦਾ, ਬਿਲਕੁਲ। ਜੀ। ਹੂੰ। ਜੀ
ਗੱਲ ਇਹ ਆ ਕਿ ਬਈ ਅੱਛਾ, ਹੁਣ ਉਹ ਕੁੜੀ ਕਿਉਂ ਕਹਿ ਰਹੀ ਆ, ਉਹਦਾ ਜਵਾਬ ਵੀ ਮਿਲ ਗਿਆ।
ਜੀ।
ਉਹ ਤੇ ਚਲੋ ਠੀਕ ਹੈ, ਉਹਦੀ ਕੋਈ ਮਨਸ਼ਾ ਹੋ ਸਕਦੀ ਹੈ ਜਾਂ ਸਿਖਾਈ ਹੋ ਸਕਦੀ ਹੈ, ਜਾਂ ਬੱਚੇ ਦੇ ਜਿੱਦਾਂ ਬਈ ਤੁਸੀਂ ਮਨ 'ਚ ਭਰ ਦਿਓਗੇ ਨਾ ਕਿਸੇ ਜੀ ਬਾਰੇ, ਉਹ ਉਹੀ ਜ਼ਹਿਰ ਸਾਰੀ ਜ਼ਿੰਦਗੀ।
ਵਹਿ ਜਾਂਦਾ ਕਈ ਵਾਰੀ ਬੰਦਾ ਵਹਿਮ ਚ ਹੁੰਦਾ ਕਿਸੇ ਚ ਵਹਿ ਜਾਂਦਾ। ਜੀ।
ਸ਼ਰੀਕਾ ਕਿੱਥੋਂ ਪੈਦਾ ਹੁੰਦਾ ਹੈ?
ਹੂੰ।
ਸ਼ਰੀਕਾ ਆਪਾਂ ਕਿੱਥੋਂ? ਅਸੀਂ ਲੋਕ ਹੀ ਬੱਚੇ ਦੇ ਮਨ 'ਚ ਸ਼ਰੀਕੇ ਦਾ ਜ਼ਹਿਰ ਭਰਦੇ ਹਾਂ ਕਿ ਉਹਨੇ ਆਹ ਕੀਤਾ ਸਾਡੇ ਨਾਲ, ਉਹਨੇ ਆਹ ਕੀਤਾ।
ਬਿਲਕੁਲ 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 ਸੱਚ ਹੈ ਜੀ। ਜੀ।
ਅਸੀਂ ਇਹ ਕਿਉਂ ਨਹੀਂ ਕਹਿੰਦੇ ਕਿ ਯਾਰ ਉਹਨਾਂ ਨੇ ਆਹ ਕੀਤਾ ਪਰ ਆਪਾਂ ਨਹੀਂ ਕਰਨਾ, ਬੇਟੇ ਇਹ ਨਹੀਂ ਕਰਨਾ।
ਹੂੰ। ਬਿਲਕੁਲ ਬਿਲਕੁਲ, ਬਹੁਤ ਸੋਹਣੀ ਗੱਲ।
ਜਦੋਂ ਤੁਸੀਂ ਮਤਲਬ ਕਿ ਸਿਖਾਉਂਦੇ ਹੋ ਬੱਚੇ ਨੂੰ, ਦੱਸਦੇ ਹੋ ਕਿ ਉਹ ਜਿਹੜਾ ਨਾ ਹੈਗੇ ਤੇ ਆਪਣੇ ਆ, ਪਰ ਇਹ ਸਭ ਤੋਂ ਵੱਡੇ ਦੁਸ਼ਮਣ ਆ, ਤਾਂ ਬੱਚਾ ਕਿਵੇਂ ਉਹਨਾਂ ਦਾ ਸੱਜਣ ਬਣ ਜਾਏਗਾ ਸਾਰੀ ਜ਼ਿੰਦਗੀ 'ਚ?
ਜੀ। ਬਿਲਕੁਲ। ਜੀ।
ਤਾਂ ਉਹ ਤੁਹਾਡੇ ਤੋਂ ਵੀ ਜ਼ਿਆਦਾ ਸ਼ਰੀਕੇਬਾਜ਼ੀ ਲੈ ਕੇ ਜਾਏਗਾ।
ਬਿਲਕੁਲ।
ਇਹ ਸਾਡੇ ਨਾਲ ਹੋਈਆਂ ਬੀਤੀਆਂ, ਪਰ ਅਸੀਂ ਗਾਂਹ ਆਪਦੀ ਪੀੜ੍ਹੀ ਨੂੰ ਇਹਨਾਂ ਚੀਜ਼ਾਂ ਤੋਂ ਵਰਜਦੇ ਹਾਂ ਕਿ ਬਾਈ ਰਹਿਣ ਦਿਓ, ਸਾਡੇ ਕੰਨਾਂ 'ਚ ਜ਼ਹਿਰ ਭਰੇ ਗਏ ਸਾਡੇ ਆਪਣਿਆਂ ਵੱਲੋਂ।
ਜੀ ਜੀ ਜੀ। ਹੂੰ ਹੂੰ। ਬਿਲਕੁਲ ਬਿਲਕੁਲ ਬਿਲਕੁਲ।
ਤਾਂ ਕਹਿਣ ਦਾ ਮਤਲਬ ਇਹੋ ਆ ਕਿ ਬਾਈ ਉਹ ਹੁਣ ਬੱਚੀ ਨੇ ਪਤਾ ਨਹੀਂ ਕਿਸ ਤਰ੍ਹਾਂ ਕਿਹਾ, ਮੈਂ ਤਾਂ ਉਹਨੂੰ ਕੁਛ ਨਹੀਂ ਕਹਾਂਗਾ, ਪਰ ਉਹਨੇ ਗਲਤੀ ਕੀਤੀ ਆ ਕਿ ਅੱਜ ਦੇ ਯੁੱਗ ਦੇ ਵਿੱਚ ਜੇ ਤੂੰ ਇਸ ਤਰ੍ਹਾਂ ਦੀ ਗੱਲ ਕਰ ਰਹੀ ਕਿ ਤੇਰਾ ਪਿਤਾ ਜਿੰਦਾ ਹੈ, ਤਾਂ ਉਹ ਹੁਣ ਕੀ ਹੋਇਆ ਕਿ ਉਲਟਾ ਹੋ ਗਿਆ।
ਹੂੰ। ਜੀ। ਬਿਲਕੁਲ।
ਉਹਨੇ ਦੱਸ ਦਿੱਤਾ ਕਿ ਬਈ ਸਾਡਾ ਛੁੱਟ ਛਟਾ ਕਿਉਂ ਹੋਇਆ, ਵੀ ਇਹ ਦੂਜੇ ਬੰਦੇ ਨੂੰ ਰੱਖਦੀ ਸੀ, ਸਾਡਾ ਰੌਲਾ।
ਜੀ। ਬਿਲਕੁਲ।
ਹੁਣ ਦੇਖੋ ਉਹਦੇ ਵੀ ਪੋਤੜੇ ਫੋਲੇ ਗਏ, ਕੀ ਖੱਟਿਆ ਇਹਦੇ 'ਚ?
ਜੀ, ਮੈਂ ਉਹੀ ਗੱਲ ਕਰ ਰਿਹਾ ਸੀ ਵੀ ਕਈ ਵਾਰੀ ਨਿੱਜੀ ਗੱਲਾਂ ਵੀ ਜਿਹੜੀਆਂ ਲੁਕੀਆਂ ਪਈਆਂ ਹੁੰਦੀਆਂ ਬਾਹਰ ਆ ਜਾਂਦੀਆਂ।
ਨਿੱਜੀ ਗੱਲਾਂ ਬਾਹਰ ਆ ਗਈਆਂ ਕਿ ਆਹ ਰੌਲਾ ਸੀ, ਆਹ ਰੱਪਾ ਸੀ, ਉਹਦੇ ਹੱਕ 'ਚ ਤੇ ਪਿੰਡ ਖੜ ਗਿਆ।
ਹੂੰ। ਜੀ।
ਹੁਣ ਹੋ ਸਕਦਾ ਕਿ ਉਹ ਚਾਰ ਪੱਤਰਕਾਰ ਉਹ ਬੀਬੀ ਕੋਲ ਵੀ ਚਲੇ ਜਾਣ।
ਹੂੰ। ਜੀ
ਅੱਗੇ ਇੱਕ ਮੁੰਡਾ ਸੀਗਾ, ਬੜਾ ਮਤਲਬ ਬੜਾ ਕਿਊਟ ਮੁੰਡਾ ਸੀਗਾ, ਦਿੱਲੀ 'ਚੋਂ ਵਾਇਰਲ ਹੋਇਆ ਸੀਗਾ, ਛੋਟਾ ਜਿਹਾ ਰੋਲ ਬਣਾ ਰਿਹਾ ਸੀਗਾ, ਤੇ ਕਿਸੇ ਯੂਟਿਊਬਰ ਨੇ ਉਹਦੀ ਵੀਡੀਓ ਪਾ ਦਿੱਤੀ, ਬਹੁਤ ਸਰਕੂਲੇਟ ਹੋਈ ਤੇ ਉਹਨੂੰ ਬੜੇ ਹੈਲਪਿੰਗ ਹੈਂਡ ਮਿਲੇ।
ਜੀ ਜੀ ਜੀ। ਬਿਲਕੁਲ। ਹੂੰ।
ਮਹਿੰਦਰਾ ਜੀ ਨੇ ਵੀ ਟਵੀਟ ਕੀਤਾ ਸੀਗਾ, ਸ਼ਾਇਦ ਸੋਨੂ ਸੂਦ ਨੇ ਵੀ ਟਵੀਟ ਕੀਤਾ ਸੀਗਾ, ਬਹੁਤ ਵੱਡੀ ਗੱਲ ਹੈ।
ਜੀ ਜੀ ਜੀ। ਬਿਲਕੁਲ, ਹਾਂ, ਬਹੁਤ ਹੈਲਪ ਹੋਈ ਮੁੰਡੇ ਦੀ।
ਪਰ ਬਾਅਦ ਦੇ ਵਿੱਚ ਕੀ ਹੋਇਆ, ਕਿ ਉਹ ਜਿਹੜੀ ਬੀਬੀ ਸੀ ਜਿਹਦੇ ਬਾਰੇ ਉਹ ਕਹਿ ਰਿਹਾ ਸੀਗਾ ਕਿ ਮੇਰੇ ਪਿਤਾ ਦੀ ਡੈਥ ਹੋ ਗਈ, ਮਾਂ ਚਲੇ ਗਈ, ਤਾਂ ਉਹ ਮਾਂ ਜਿਹੜੀ ਸੀ ਉਹ ਸਾਹਮਣੇ ਆ ਗਈ।
ਜੀ। ਹੂੰ। ਜੀ।
ਉਹਨੇ ਉਹਨਾਂ ਤੇ ਇਲਜ਼ਾਮ ਲਾਉਣੇ ਸ਼ੁਰੂ ਕਰ ਦਿੱਤੇ ਆਪਦੇ ਸਹੁਰੇ ਘਰ ਤੇ।
ਜੀ।
ਉਹ ਤੇ ਕੋਈ ਬੜਾ ਸੂਝਵਾਨ ਸਿੱਖ ਸੱਜਣ ਸੀਗਾ, ਉਹਨੇ ਦੁਬਾਰਾ ਆਪਸ 'ਚ ਉਹਨਾਂ ਦਾ ਮੇਲ ਕਰਵਾਇਆ, ਨਹੀਂ ਤਾਂ ਉਹਨਾਂ ਦਾ ਵੀ ਘਰ ਬਿਲਕੁਲ ਹੀ ਮਤਲਬ ਕਿ ਟੁੱਟ ਜਾਣਾ ਸੀਗਾ, ਜਿਹੜਾ ਕੋਈ ਮਾੜਾ ਮੋਟਾ ਜੁੜਿਆ ਸੀਗਾ।
ਜੀ। ਜੀ। ਜੀ ਜੀ ਜੀ।
ਸੋ ਇਸ ਕਰਕੇ ਵਾਇਰਲ ਚੀਜ਼ਾਂ ਪਹਿਲਾਂ ਤੇ ਲੋਕ ਜਜ਼ਬਾਤੀ ਹੋ ਕੇ ਚੱਕ ਦਿੰਦੇ ਆ ਕੰਮ, ਹੁਣ ਲੋਕ ਅਫਸੋਸ ਪ੍ਰਗਟਾਈ ਜਾ ਰਹੇ ਆ ਕਿ ਚਾਹ ਵਾਲੀ ਕੁੜੀ ਸਾਡੇ ਨਾਲ ਆਹ ਕੀ ਕਰ ਗਈ।
ਜੀ। ਜੀ। ਬਿਲਕੁਲ ਬਿਲਕੁਲ।
ਉਹ ਛੱਡੋ ਯਾਰ, ਹੁਣ ਜੇ ਉਹਨੇ ਗਲਤੀ ਕਰ ਲਈ ਆ, ਜਿਸ ਤਰ੍ਹਾਂ ਟਰੋਲਿੰਗ ਤੁਸੀਂ ਕਰ ਰਹੇ ਹੋ, ਤਾਂ ਮੈਨੂੰ ਲੱਗਦਾ ਕਿ ਉਹ ਸਦਮੇ 'ਚ ਨਾ ਚਲੀ ਜਾਵੇ।
ਹੂੰ। ਬਿਲਕੁਲ ਬਿਲਕੁਲ ਬਿਲਕੁਲ।
ਇਹੋ ਜਿਹੇ ਮਾਮਲਿਆਂ ਤੇ ਤੁਸੀਂ ਵੀ ਸੰਜਮ ਰੱਖੋ। ਤੇ ਗੱਲ ਇਹ ਆ ਕਿ ਬੱਚਿਆਂ ਨੂੰ ਮੈਂ ਕਹਿੰਦਾ ਕਿ ਉਸ ਕੁੜੀ ਦਾ ਮੈਨੂੰ ਦੋਸ਼ ਘੱਟ ਲੱਗਦਾ, ਜਿਸ ਬੰਦੇ ਨੇ ਉਹਨੂੰ ਸਿਖਾਇਆ, ਜਿਸ ਬੰਦੇ ਨੇ ਗਲਤ ਉਹਨੂੰ ਗਾਈਡ ਕੀਤਾ, ਚਾਹੇ ਮਾਂ ਕੁਝ ਵੀ ਹੈ, ਉਹਦੇ ਪਿਤਾ ਬਾਰੇ।
ਜੀ। ਹੂੰ।
ਸੈਪਰੇਸ਼ਨ ਇੱਕ ਵੱਖਰੀ ਚੀਜ਼ ਆ, ਪਰ ਤੁਸੀਂ ਕਿਸੇ ਦੇ ਕਿਰਦਾਰ ਪ੍ਰਤੀ ਕਿਸੇ ਬੱਚੇ ਦੇ ਜ਼ਿਹਨ ਦੇ ਵਿੱਚ ਇਸ ਤਰ੍ਹਾਂ ਦਾ ਜ਼ਹਿਰ ਭਰਿਆ ਵਾ ਤੇ ਤੁਹਾਡੇ ਤੋਂ ਵੱਡਾ ਗੁਨਾਹਗਾਰ ਕੋਈ ਨਹੀਂ ਹੈਗਾ।
ਵੱਖਰੀ ਗੱਲ ਹੈ, ਬਿਲਕੁਲ। ਜੀ।
ਮੇਰੀ ਤੇ ਇਹੋ ਹੀ ਗੁਜ਼ਾਰਿਸ਼ ਹੈ ਕਿ ਯਾਰ ਇਹਨਾਂ ਚੀਜ਼ਾਂ 'ਚ ਜਦੋਂ ਅਸੀਂ ਵੜਦੇ ਹਾਂ, ਮੈਂ ਇੱਕ ਛੋਟੀ ਜਿਹੀ ਮਿਸਾਲ ਦਿੰਦਾ ਕਿ ਕਿੱਡੇ ਅਸੀਂ ਜਜ਼ਬਾਤੀ ਤੇ ਲਾਈਲੱਗ ਲੋਕ ਆ।
ਜੀ। ਹੂੰ।
ਘਟਨਾ ਵਾਪਰੀ ਹਿਮਾਚਲ ਦੇ ਵਿੱਚ, ਇੱਕ NRI ਨੇ ਆਖਿਆ ਕਿ ਸਾਡੇ ਨਾਲ ਬੁਰੀ ਹੋਈ।
ਹੂੰ, ਬਿਲਕੁਲ।
ਮੈਂ ਉਸ ਦਿਨ ਪਹਿਲੇ ਦਿਨ ਹੀ ਇਹ ਗੱਲ ਆਖੀ ਕਿ ਮੈਂ ਕਿਹਾ ਯਾਰ ਜਜ਼ਬਾਤੀ ਨਾ ਹੋਵੋ।
ਹੂੰ, ਜੀ।
ਉਹਨਾਂ ਨੇ ਜਦੋਂ ਅੱਗੋਂ DGP level ਤੇ ਗੱਲ ਚਲੇ ਗਈ, ਚੰਨੀ ਸਾਹਿਬ ਨੇ ਮੁੱਖ ਮੰਤਰੀ ਦੇ ਨਾਲ ਗੱਲ ਕੀਤੀ, ਜਦੋਂ ਉਹਨਾਂ ਨੇ ਕੱਢ ਕੇ ਕਿੱਸਾ ਰੱਖਿਆ ਕਿ ਇਹ ਤੇ ਉੱਥੇ ਹੱਥ ਵਹਿੰਦੇ ਸੀਗੇ ਜਨਾਨੀਆਂ ਦੇ ਤੇ ਲੋਕਲ ਲੋਕਾਂ ਦੇ ਨਾਲ ਇਹਨਾਂ ਦੀ ਲੜਾਈ ਹੋ ਗਈ, ਤੇ ਅਸੀਂ ਆਖਿਆ ਕਿ ਇੱਥੇ ਤੁਸੀਂ ਬਈ ਸ਼ਿਕਾਇਤ ਦੇ ਦਿਓ, ਦਰਜ ਕਰਾਓ।
ਜੀ। ਜੀ। ਜੀ ਜੀ। ਹੂੰ।
ਇਹ ਉੱਥੋਂ ਨਿਕਲ ਆਏ ਨੇ ਕਿ ਕੰਮ ਪੁੱਠਾ ਨਾ ਪੈ ਜਾਵੇ, ਵੀ ਤੁਹਾਡੇ ਸੱਟਾਂ ਵੱਜੀਆਂ, ਤੁਸੀਂ ਹਸਪਤਾਲ 'ਚ ਦਾਖਲ ਹੋ ਜਾਓ।
ਬਿਲਕੁਲ। ਜੀ।
ਇੱਥੇ ਆ ਕੇ ਦਾਖਲ ਹੋ ਗਏ।
ਬਿਲਕੁਲ।
ਮੁੜ ਕੇ ਜਦੋਂ ਉਹਨਾਂ ਨੇ ਕਿੱਸਾ ਕੱਢਿਆ, ਉਹ ਅੱਜ ਤੱਕ ਸੱਜਣ ਨਹੀਂ ਲੱਭੇ ਉਹ।
ਹੂੰ, ਬਿਲਕੁਲ।
ਤੇ ਇੱਥੇ ਉਹਨਾਂ ਦੇ ਪਿੱਛੇ ਫੇਸਬੁੱਕ ਤੇ ਜੋ ਹਿਮਾਚਲ ਵਰਸਜ ਪੰਜਾਬ ਦਾ ਇੱਕ ਰੱਸਾਕਸ਼ੀ ਦਾ ਮੈਚ ਪੈ ਗਿਆ, ਉਹ ਤੁਸੀਂ ਤੁਹਾਡੇ ਸਾਹਮਣੇ ਹੀ ਆ।
ਹਾਂ, ਬਿਲਕੁਲ ਜੀ।
ਸੋ ਇਹ ਗੱਲ ਜਿਹੜੀ ਹੋਈ ਆ ਮਾੜੀ ਆ, ਤੇ ਇਸ ਤਰ੍ਹਾਂ ਉਸ ਬੱਚੀ ਨੂੰ ਨਹੀਂ ਸੀ ਕਹਿਣਾ ਚਾਹੀਦਾ ਜੇ ਪਿਤਾ ਜਾਂਦਾ।
ਜੀ ਜੀ।
ਹਾਂ, ਤੁਸੀਂ ਸਿੱਧਾ ਕਹਿ ਦਿਓ ਕਿ ਸਾਡੀ ਨਹੀਂ ਬਣਦੀ ਬਈ, ਅਸੀਂ ਆਪਣੇ ਦਮ ਤੇ ਜ਼ਿੰਦਗੀ ਜੀ ਰਹੇ ਹਾਂ ਜੀ।
ਜੀ। ਬਿਲਕੁਲ। ਹੂੰ ਹੂੰ ਹੂੰ, ਜੀ। ਇਹ ਮਸਲੇ ਹੋ ਜਾਂਦੇ ਮਿੰਟੂ ਜੀ, ਘਰਾਂ 'ਚ ਅਣਬਣ ਹੋ ਜਾਂਦੀ, ਅਕਸਰ ਹੀ ਹੋ ਜਾਂਦੀ ਹੈ, ਬਿਲਕੁਲ।
ਹੋ ਜਾਂਦੇ ਆ। ਅਲੈਦਗੀ ਇੱਕ ਵੱਖਰਾ ਕਹਿ ਲਓ ਕਿ ਬਈ ਪੱਖ ਹੈ ਜ਼ਿੰਦਗੀ ਦਾ, ਪਰ ਝੂਠ ਇੱਕ ਵੱਖਰਾ।
ਜੀ ਜੀ ਜੀ।
ਉਹੀ ਜਿਵੇਂ ਮੈਂ ਕਿਹਾ ਕਿ ਝੂਠ ਬਈ ਉਹ ਜਿਹੜੇ ਆਸ਼ੂਤੋਸ਼ ਨੇ ਦੱਸੀ ਹੈ ਨਾ ਗੱਲ ਕਿ ਸਭ ਕੇ ਆਪਣੇ ਆਪਣੇ ਸੱਤਿਆ, ਸਭ ਕੇ ਆਪਣੇ ਆਪਣੇ ਝੂਠ, ਕਿ ਕੋਈ ਕਹਤਾ ਲਾਭ ਇਸਕੋ, किसी को लगती है ਲੂਟ।
ਹੂੰ, ਬਿਲਕੁਲ। ਹੂੰ, ਬਿਲਕੁਲ ਬਿਲਕੁਲ। ਲੂਟ, ਕਿਆ ਬਾਤ ਹੈ ਜੀ, ਕਿਆ ਬਾਤ ਹੈ। ਇੱਕ ਚੀਜ਼ ਸਿੱਖਣ ਨੂੰ ਬੜੀ ਸੋਹਣੀ ਮਿਲਦੀ ਹੈ ਜੀ ਇਹ 'ਚ, ਜੇ ਆਪਾਂ ਸਿੱਖੀਏ ਤਾਂ, ਵੀ ਜਦੋਂ ਵੀ ਕੋਈ ਇੱਦਾਂ ਦੀ ਗੱਲ ਸਾਹਮਣੇ ਆਉਂਦੀ ਹੈ ਨਾ, ਤੇ ਸਭ ਤੋਂ ਪਹਿਲਾਂ ਅਸੀਂ ਸ਼ਬਦਾਵਲੀ, ਭੱਦੀ ਸ਼ਬਦਾਵਲੀ, ਗਾਲਾਂ ਤੇ ਉਸ ਚੀਜ਼ 'ਤੇ ਉਤਰੇ ਆਉਂਦੇ ਹਾਂ।
ਜੀ ਜੀ ਜੀ
ਇਹ ਆਪਾਂ ਨੂੰ ਸੋਚ ਸਮਝ ਕੇ ਹੁਣ ਦੇਖੋ ਇੱਦਾਂ ਦੀਆਂ ਗੱਲਾਂ ਨੇ ਨਾ, ਹੁਣ ਜਿਨ੍ਹਾਂ ਲੋਕਾਂ ਨੇ ਪਹਿਲਾਂ ਕੁੜੀ ਵੇਲੇ ਉੱਧਰ ਪਿਤਾ ਨੂੰ ਗਾਲਾਂ ਕੱਢੀਆਂ ਹੋਣਗੀਆਂ, ਹੁਣ ਉਹ ਕੁੜੀ ਨੂੰ ਗਾਲਾਂ ਕੱਢੀ ਜਾਂਦੇ ਆ।
ਜੀ ਜੀ
ਤਾਂ ਇਹ ਤੋਂ ਸਿੱਖਣ ਨੂੰ ਬੜਾ ਕੁਛ ਹੈ ਜੀ, ਜੇ ਬੰਦਾ ਸਿੱਖੇ ਤਾਂ।
ਉਹਨੇ ਕਾਨੂੰ ਗਾਲਾਂ ਕੱਢਣੀ। ਜੀ ਜੀ
ਚਲੋ, ਬਹੁਤ ਸਾਰੇ ਸੱਜਣ ਆਪਣੇ ਨਾਲ ਜੁੜੇ ਹੋਏ ਨੇ, ਮੈਂ ਮੋਟੇ-ਮੋਟੇ ਨਾਮ ਪੜ੍ਹ ਦਿੰਦਾ ਜੀ।
ਜੀ
ਸਤਨਾਮ ਪਾਲੀਆ ਜੀ, ਪੰਜਾਬ 24, ਹਰਦੀਪ ਸਰਾਂ ਜੀ, ਸਾਹਿਬ ਕਾਹਲੋਂ ਜੀ, ਟਰੂ ਪੰਜਾਬੀ, ਨਿਸ਼ਾਨ ਜੀ, ਬਲਵਿੰਦਰ ਜੀ, ਬਲਵੀਰ ਜੀ ਪ੍ਰਾਈਮ ਏਸ਼ੀਆ TV ਤੋਂ ਵੀ ਜੁੜੇ ਹੋਏ ਨੇ। ਬਹੁਤ ਸਾਰਿਆਂ ਦਾ, ਸਭ ਦਾ ਧੰਨਵਾਦ ਜੀ।
ਨਹੀਂ ਨਹੀਂ ਸਰ, ਆਪਾਂ ਕਿਸੇ ਅਦਾਰੇ ਦਾ ਨਾਮ ਨਹੀਂ ਲੈਣਾ ਜੀ, ਗੁਰੇਜ਼ ਕਰੋ ਕੋਈ ਜਿਹੜਾ ਕਿ।
ਜੀ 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 ਜੀ, ਉਹਨਾਂ ਦੀ ਵੀ ਸਤਿ ਸ਼੍ਰੀ ਅਕਾਲ ਹੀ ਆਈ ਹੋਈ ਹੈ। ਸਤਿ ਸ਼੍ਰੀ ਅਕਾਲ ਸਭ ਦੀ ਮਨਜ਼ੂਰ ਹੈ ਜੀ।
ਜੀ ਜੀ ਹਾਂਜੀ ਜਸਵੰਤ ਸਿੰਘ ਜੀ, ਅਸੀਂ ਤਾਂ ਕਰਕੇ ਗੱਲ ਕਰ ਰਹੇ ਹਾਂ ਕਿਉਂਕਿ ਇੱਥੇ ਕਮੈਂਟ ਆ ਰਹੇ ਸਨ, ਉਹ ਕਾਫੀ ਟੌਪਿਕ ਜਿਹੜਾ ਵੱਡਾ, ਤੇ ਅਸੀਂ ਇਹਦੇ 'ਚ ਕੋਈ ਮਸਾਲਾ ਨਹੀਂ ਜੇ ਲਾਇਆ।
ਜੀ ਜੀ ਜੀ
ਅਸੀਂ ਜ਼ਿੰਦਗੀ ਦੇ ਯਥਾਰਥ ਦੱਸੇ ਆ।
ਜੀ
ਸਾਡਾ ਵਿਸ਼ਲੇਸ਼ਣ ਦਾ ਜਾਂ ਚੀਜ਼ਾਂ ਨੂੰ ਸਮਝਣ ਦਾ ਨਜ਼ਰੀਆ ਥੋੜਾ ਭਿੰਨ ਹੁੰਦਾ। ਅਸੀਂ ਉੱਥੇ ਵਾਲੀ ਭੀੜ ਵਾਲੇ ਨਹੀਂ ਹੈਗੇ।
ਜੀ
ਸ਼ਾਇਦ ਤੁਸੀਂ ਇਸ ਗੱਲ ਨੂੰ ਇੱਕ ਖਬਰ ਤੋਂ ਜੱਜ ਕਰ ਰਹੇ ਹੋ, ਤਾਂ ਕੋਈ ਵੀ ਖਬਰ, ਕੋਈ ਵੀ ਮੁੱਦਾ ਮੈਂ ਨਹੀਂ ਸਮਝਦਾ ਕਿ ਵਿਅਰਥ ਹੈ, ਜੇ ਉਹਦੇ ਸਹੀ ਢੰਗ ਦੇ ਨਾਲ ਕਹਿ ਲਓ ਕਿ ਪਹਿਲੂ ਜਿਹੜੇ, ਪੱਖ ਜਿਹੜੇ ਛੋਹੇ ਜਾਣ, ਉਹ ਤੁਹਾਡੇ ਕੋਲ ਜਾਂਚ ਹੋਣੀ ਚਾਹੀਦੀ ਆ।
ਜੀ, ਬਿਲਕੁਲ।